ਰੇਲਵੇ ਸਟੇਸ਼ਨ ਦੇ ਸਾਹਮਣੇ ਸੜਕ ਤੇ ਖੜੀ ਇੱਕ ਸਵਿਫਟ ਕਾਰ ਰਾਤ ਸਮੇਂ ਚੋਰਾਂ ਵੱਲੋਂ ਚੋਰੀ ਕਰ ਲਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਜੇ ਕੁਮਾਰ ਨੇ ਦੱਸਿਆ, ਉਹ ਹਰ ਰੋਜ਼ ਦੀ ਤਰ੍ਹਾਂ ਉਸਨੇ ਆਪਣੀ ਸਵਿਫਟ ਕਾਰ ਆਪਣੀ ਦੁਕਾਨ ਦੇ ਅੱਗੇ ਖੜੀ ਕੀਤੀ ਸੀ। ਅੱਜ ਸਵੇਰੇ ਜਦੋਂ ਉਹ ਆਇਆ, ਦੁਕਾਨ ਤੇ ਜਾ ਕੇ ਉਸ ਦੀ ਕਾਰ ਚੋਰੀ ਹੋ ਗਈ। ਉਸਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਉਹ ਉੱਥੇ ਨਹੀਂ ਸੀ। ਰਾਤ 1 ਵਜੇ ਦੇ ਕਰੀਬ ਦੋ ਵਿਅਕਤੀ ਸਵਿਫਟ ਕਾਰ 'ਚ ਆਏ ਅਤੇ ਉਹਨਾਂ ਦੀ ਕਾਰ ਚੋਰੀ ਕਰ ਲਈ ਗਈ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਵਿਜੇ ਕੁਮਾਰ ਨੇ ਮੌਕੇ ਤੇ ਪਹੁੰਚ ਕੇ ਚੋਰੀ ਦੀ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਗੱਡੀ ਆਪਣੀ ਰਾਤੀ ਚੋਰੀ ਹੋਈ ਜੀ।
ਅੱਛਾ ਜੀ।
ਇਹ ਹੋਈ ਆਪਣੇ ਕੋਈ 1 ਕੁ ਵਜੇ। ਜਦੋਂ ਸਵੇਰੇ 5:30 ਮੈਂ ਦੁਕਾਨ ਤੇ ਆਇਆ ਨਾ, ਤੇ ਗੱਡੀ ਨਹੀਂ ਦਿਖੀ।
ਹਾਂਜੀ। ਅੱਛਾ ਜੀ।
ਘਰੋਂ ਕੈਮਰੇ ਚੈੱਕ ਕਰਕੇ।
ਅੱਛਾ ਜੀ।
ਹਾਂਜੀ।
ਤੇ ਕੀ ਕਿੱਦਾਂ ਦਾ ਕੈਮਰੇ 'ਚ ਕੀ ਆਇਆ?
ਕੈਮਰੇ 'ਚ ਆਏ, ਦੋ ਬੰਦੇ ਆਏ ਆ।
ਹਾਂ।
ਦੇਈਦਾ ਪੱਲੇ ਇੱਕੋ ਹੀ ਹੈਗਾ ਆ।
ਹਾਂਜੀ।
ਉਹਨੇ ਆਣ ਕੇ ਦੋਨੇ ਤਾਰਾਂ ਕੱਟੀਆਂ ਖੰਭਿਆਂ ਦੀਆਂ।
ਅੱਛਾ ਜੀ।
ਸਾਹਮਣੇ ਖੰਭੇ ਆ ਕਮੇਟੀ ਦੇ।
ਅੱਛਾ ਜੀ।
ਤਾਰਾਂ ਕੱਟ ਕੇ ਤੇ ਫੇਰ ਆਪਣੇ ਉਹ ਗੱਡੀ ਦੇ ਕੋਲ ਜਾ ਕੇ ਉਹਨਾਂ ਨੇ ਆਪਣੇ ਸ਼ੁਰੂ ਕੀਤਾ। ਬੈਕ ਕਿੰਨੇ 10-15 ਮਿੰਟ ਲਾਏ ਉਹਨਾਂ ਨੇ।
ਅੱਛਾ ਜੀ।
ਤੇ ਲੋਕ ਪਤਾ ਨਹੀਂ ਕਿਸ ਹਿਸਾਬ ਨਾਲ ਖੁੱਲਿਆ ਉਹ।
ਅੱਛਾ ਜੀ।
ਖੋਲ ਕੇ ਤੇ ਗੱਡੀ ਕੱਢ ਕੇ ਲੈ ਗਏ ਉਹ। ਮਗਰ ਸਵਿਫਟ ਗੱਡੀ।
ਕਿਹੜੀ ਗੱਡੀ ਸੀ ਤੁਹਾਡੀ? ਸਵਿਫਟ ਗੱਡੀ।
ਹਾਂਜੀ।
ਇੱਕ ਨਾ ਕੰਪਲੇਂਟ ਆਈ ਆ, ਅਜੇ ਕੁਮਾਰ ਸਨ ਆਫ ਮਹਿੰਦਰ ਲਾਲ, ਮਹਿੰਦਰਪਾਲ, ਵਾਸੀ ਕਿਲਾ ਰੋਡ ਫਿਲੌਰ, ਕਿ ਉਹਨਾਂ ਦੀ ਗੱਡੀ ਸਵਿਫਟ ਮਾਰਕਾ 2019 ਇਹ ਘਰ ਦੇ ਬਾਹਰ ਰੋਡ ਤੇ ਖੜੀ ਹੁੰਦੀ ਹੈ ਤੇ ਰਾਤ ਕੋਈ 12-1 ਦੇ ਕਰੀਬ ਆਣ ਕੇ ਕੋਈ ਦੋ ਅਣਪਛਾਤੇ ਵਿਅਕਤੀ ਆ ਜਿਹੜੇ ਗੱਡੀ ਨੂੰ ਚੋਰੀ ਕਰਕੇ ਲੈ ਗਏ ਆ।
ਸੀਸੀਟੀਵੀ?
ਉਹਦੀ ਸੀਸੀਟੀਵੀ ਫੁਟੇਜ ਜਿਹੜੀ ਆ ਖੰਗਾਲਣ ਡਏ ਆ ਤੇ ਪਤਾ ਲੱਗਣ ਤੇ ਜੋ ਵੀ ਹੈ ਉਹਨਾਂ ਦੇ ਖਿਲਾਫ, ਚੋਰਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਗੱਡੀ ਬਰਾਮਦ ਕੀਤੀ ਜਾਵੇਗੀ।